ਤੇ ਚਲਦੀ ਟ੍ਰੇਨ ਤੋਂ ਡਿੱਗਣ ਕਾਰਨ ਦੋ ਯਾਤਰੀਆਂ ਦੀ ਮੌਤ ਹੋ ਗਈ ਹੈ। ਜੀ ਹਾਂ, ਇਹ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਤੇਜ਼ ਰਫ਼ਤਾਰ ਚੱਲਦੀ ਟ੍ਰੇਨ ਵਿੱਚੋਂ ਦੋ ਵਿਅਕਤੀ ਰੇਲ ਦੀਆਂ ਪਟੜੀਆਂ ਤੇ ਡਿੱਗ ਗਏ, ਜਿਸ ਕਾਰਨ ਉਹਨਾਂ ਦੀ ਤੁਰੰਤ ਮੌਤ ਹੋ ਗਈ। ਹਾਲਾਂਕਿ ਉਹ ਖੁਦ ਡਿੱਗੇ ਜਾਂ ਫਿਰ ਉਹਨਾਂ ਨੂੰ ਕਿਸੇ ਵੱਲੋਂ ਧੱਕਾ ਦਿੱਤਾ ਗਿਆ, ਹੁਣ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇਹ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਕਿ ਸਾਫ਼ ਦੇਖਿਆ ਜਾ ਸਕਦਾ ਹੈ ਕਿ ਪੰਜਾਬ ਪੁਲਿਸ ਲਾਸ਼ਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਰਹੀ ਹੈ, ਜੋ ਕਿ ਰੇਲ ਦੀ ਪਟੜੀ ਉੱਤੇ ਡਿੱਗੀਆਂ ਮਿਲੀਆਂ। ਦਰਅਸਲ ਇਹ ਪੂਰਾ ਮਾਮਲਾ ਖੰਨਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਚਲਦੀ ਟ੍ਰੇਨ ਵਿੱਚੋਂ ਦੋ ਯਾਤਰੀਆਂ ਦੀ ਡਿੱਗਣ ਕਾਰਨ ਮੌਤ ਹੋ ਗਈ ਹੈ। ਇਹ ਹਾਦਸਾ ਖੰਨਾ ਤੇ ਲੁਧਿਆਣਾ ਰੇਲਵੇ ਸਟੇਸ਼ਨਾਂ ਵਿਚਕਾਰ ਪੈਂਦੇ ਚਾਵਾ ਨੇੜੇ ਵਾਪਰਿਆ ਹੈ। ਸੂਚਨਾ ਮਿਲਣ ਤੋਂ ਬਾਅਦ ਰੇਲਵੇ ਪੁਲਿਸ ਅਤੇ ਸਥਾਨਕ ਪੁਲਿਸ ਵੱਲ ਮੌਕੇ ਤੇ ਪਹੁੰਚ ਕੇ ਇਸ ਪੂਰੇ ਮਾਮਲੇ ਦੀ ਜਾਂਚ ਕਰਨ ਵਿੱਚ ਜੁਟ ਗਿਆ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਦੋਵੇਂ ਸਫ਼ਰ ਦੌਰਾਨ ਟ੍ਰੇਨ ਤੋਂ ਡਿੱਗ ਪਏ ਅਤੇ ਉਹਨਾਂ ਦੀ ਪਹਿਚਾਣ ਫਿਲਹਾਲ ਨਹੀਂ ਹੋ ਸਕੀ ਹੈ।
ਇਹ ਸਰ ਅੱਜ ਸਵੇਰੇ 4 ਕੁ ਵਜੇ ਦੇ ਕਰੀਬ ਸਾਡੀ ਇੱਥੋਂ ਖੰਨੇ ਦੀ ਮੇਰੀ ਜੈਲ ਪੋਸਟ ਆ ਜੀਆਰਪੀ ਚਾਵਾ, ਚਾਵੇ ਨੂੰ ਸਰ ਔਨ ਡਿਊਟੀ ਐਸਐਮ ਨੇ ਮੀਮੋ ਦਿੱਤੀ ਸੀ ਵੀ ਕਿਸੇ ਗੱਡੀ ਦੇ ਵਿੱਚੋਂ, ਨਾਮਲੂਮ ਗੱਡੀ ਚੋਂ ਮਤਲਬ ਦੋ ਜਵਾਨ ਨੇ ਜਿਹੜੇ ਥੱਲੇ ਡਿੱਗ ਕੇ ਜਾਨ ਬਾਹਰ ਹੋ ਗਏ ਨੇ, ਮਤਲਬ ਮਰ ਗਏ ਨੇ ਮੌਕਾ ਤੇ। ਤੇ ਚਾਵੇ ਤੋਂ ਜੀ ਏਐਸਆਈ ਕੁਲਵੰਤ ਸਿੰਘ ਤੇ ਤੇਜਿੰਦਰ ਸਿੰਘ ਵਗੈਰਾ ਦੀ ਪਾਰਟੀ ਉੱਥੇ ਮੌਕੇ ਤੇ ਪਹੁੰਚੀ ਜੀ। ਮੇਰੇ ਐਸਐਚਓ ਸਾਹਿਬ ਵੀ ਆ ਗਏ ਸੀਗੇ, ਮੈਂ ਵੀ ਮੌਕੇ ਤੇ ਮੌਜੂਦ ਸੀਗਾ ਜੀ। ਤੇ ਉੱਥੋਂ ਅਸੀਂ ਦੇਖਿਆ ਵੀ ਕਿਸੇ ਗੱਡੀ ਚੋਂ ਦੋ ਵਿਅਕਤੀ, ਇੱਕ ਤਾਂ ਡਿੱਗ ਕੇ ਲਾਈਨਾਂ ਦੇ ਵਿੱਚ ਪਿਆ ਸੀਗਾ, ਇੱਕ ਸਰ ਟਰੈਕ ਤੋਂ ਥੱਲੇ ਪਿਆ ਸੀਗਾ ਦੂਜਾ। ਚਲੋ ਅਸੀਂ ਉਹ ਕਰਮਵਾਰ ਉਹਨਾਂ ਦੀ ਫੋਟੋਗ੍ਰਾਫੀ ਵਗੈਰਾ ਮੌਕੇ ਦੀ ਕਰਕੇ ਉੱਥੋਂ ਚੱਕ ਕੇ ਸੇਫ ਜਗ੍ਹਾ ਤੇ ਕੀਤੇ, ਕਿਉਂਕਿ ਟਰੈਕ ਉੱਥੋਂ ਦਹਿੜੂ ਪਿੰਡ ਦੇ ਕੋਲੋਂ ਕਾਫੀ ਉੱਚਾ ਜੀ ਧਰਤੀ ਤੋਂ, ਧਰਾਤਲ ਤੋਂ। ਉੱਥੋਂ ਚੱਕ ਕੇ ਅਸੀਂ ਟਰੈਕ ਕਲੀਅਰ ਕਰਵਾ ਕੇ ਥੱਲੇ ਰੱਖੇ ਜੀ। ਮੁੱਢਲੀ ਕਾਰਵਾਈ ਕਰਨ ਉਪਰੰਤ ਅਸੀਂ ਲਾਸ਼ਾਂ ਦੋਨਾਂ ਦੀਆਂ ਜੀ ਮਤਲਬ ਸਿਵਲ ਹਸਪਤਾਲ ਖੰਨਾ ਮੋਰਚਰੀ ਰਖਾਤੀਆਂ ਨੇ 72 ਘੰਟੇ ਲਈ, ਕਿਉਂਕਿ ਉਹਨਾਂ ਦੋਨਾਂ ਦੇ ਕੋਲ ਸਰ ਕੋਈ ਇੱਦਾਂ ਦਾ ਡਾਕੂਮੈਂਟਸ ਵਗੈਰਾ ਜਾਂ ਫੋਨ ਵਗੈਰਾ ਨਹੀਂ ਸੀਗਾ ਵੀ ਜਿਸ ਤੋਂ ਉਹਨਾਂ ਦੀ ਕੋਈ ਸ਼ਨਾਖਤ ਬਣਦੀ ਮੌਕੇ। ਦੋਨੇ ਸਰ ਮੇਲ ਨੇ ਜੀ, ਲੱਗਦੇ ਪ੍ਰਵਾਸੀ ਨੇ, ਤੇ ਇੱਕ ਦੀ ਉਮਰ ਸਰ ਅਸੀਂ ਲਿਖੀ ਆ ਕਰੀਬ 30-35 ਸਾਲ ਤੇ ਇੱਕ ਛੋਟਾ ਉਹ ਤੋਂ ਉਹ 28-30 ਸਾਲ ਦੇ ਦਰਮਿਆਨ।
ਇਹ ਅੱਗੇ ਫਾਰਵਰਡ ਕਾਰਵਾਈ ਹੁੰਦੀ ਰੇਲਵੇ ਪੁਲਿਸ ਦੀ ਕੀ ਹੁੰਦੀ ਹੈ ਅੱਗੇ ਸਰ?
ਇਹ ਸਰ ਮਤਲਬ ਕੁਦਰਤੀ ਮੌਤਾਂ ਨੇ ਸਰ। ਕੁਦਰਤੀ ਮੌਤਾਂ ਦੀ ਪਹਿਲਾਂ ਅਸੀਂ 174 ਸੀਆਰਪੀਸੀ 'ਚ ਕਾਰਵਾਈ ਕਰਦੇ ਸੀਗੇ ਜੀ। ਹੁਣ 1/7 ਤੋਂ ਮਤਲਬ ਸੈਕਸ਼ਨਾਂ ਚੇਂਜ ਹੋਈਆਂ ਨੇ, ਹੁਣ ਅਸੀਂ 194 ਬੀਐਨਐਸਐਸ ਦੇ ਅਧੀਨ ਕਾਰਵਾਈ ਕਰਦੇ ਹਾਂ।
ਪਛਾਣ ਲਈ ਹੁਣ ਕਿੰਨੇ ਘੰਟੇ ਇੰਤਜ਼ਾਰ ਕਰਨਾ?
ਪਛਾਣ ਲਈ ਸਰ ਅਸੀਂ 24 ਘੰਟੇ ਲਈ, ਸੌਰੀ, 72 ਘੰਟੇ ਲਈ ਲਾਸ਼ਾਂ ਜਿਹੜੀਆਂ ਦੋਨੇ ਮੋਰਚਰੀ ਸਿਵਲ ਹਸਪਤਾਲ ਖੰਨਾ ਰਖਵਾ ਦਿੱਤੀਆਂ ਨੇ। 72 ਘੰਟੇ ਇੰਤਜ਼ਾਰ ਕਰਾਂਗੇ। 72 ਘੰਟੇ ਸਰ ਜੇ ਸ਼ਨਾਖਤ ਹੋ ਜਾਂਦੀ ਹੈ, ਸ਼ਨਾਖਤੀ ਬਿਆਨ ਲਿਖ ਕੇ ਵਾਰਸਾਂ ਦੇ ਲਾਸ਼ਾਂ ਉਹਨਾਂ ਦੇ ਹਵਾਲੇ ਕਰ ਦਾਂਗੇ ਪੋਸਟਮਾਰਟਮ ਕਰਵਾ ਕੇ। ਨਹੀਂ, 72 ਘੰਟੇ ਬੀਤਣ ਤੋਂ ਬਾਅਦ ਅਗਰ ਸਰ ਸ਼ਨਾਖਤ ਨਹੀਂ ਹੁੰਦੀ ਤਾਂ ਮਿਊਨਿਸਪਲ ਕਮੇਟੀ ਦੁਆਰਾ ਲਵਾਰਸ ਲਾਸ਼ਾਂ ਦਾ ਉਹਨਾਂ ਦੇ ਸਮਾਜਿਕ ਰੀਤੀ ਰਿਵਾਜ਼ਾਂ ਮੁਤਾਬਕ ਸੰਸਕਾਰ ਕਰਵਾ ਦਿੱਤਾ।
ਤਾਂ ਕਰੀਬ 12 ਵਜੇ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜਿੱਥੇ ਕਿ ਰੇਲਵੇ ਸਟੇਸ਼ਨ ਮਾਸਟਰ ਨੇ ਪੁਲਿਸ ਨੂੰ ਇਸ ਸੰਬੰਧੀ ਸੂਚਿਤ ਕੀਤਾ ਕਿ ਰੇਲਵੇ ਟਰੈਕ ਤੇ ਦੋ ਲਾਸ਼ਾਂ ਡਿੱਗੀਆਂ ਹੋਈਆਂ ਮਿਲੀਆਂ ਨੇ, ਜਿਸ ਤੋਂ ਬਾਅਦ ਰੇਲਵੇ ਪੁਲਿਸ ਸਰਹੰਦ ਦੇ ਐਸਐਚਓ ਰਤਨ ਲਾਲ ਸਮੇਤ ਮੌਕੇ ਤੇ ਪਹੁੰਚ ਗਈ ਅਤੇ ਦੋਵੇਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਲਿਆ। ਫਿਲਹਾਲ ਪੁਲਿਸ ਵੱਲੋਂ ਦੋਵੇਂ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਖੰਨਾ ਤੋਂ ਖਨਵਿੰਦਰ ਢਿੱਲੋਂ, Central Punjab TV.